ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਹਾਂ ਇੱਧਰ ਕਣਕ ਵੇਖਣ, ਨਾਲੇ ਆਹ ਦੋਵਾਂ ਕਿੱਲਿਆਂ ਨੂੰ ਪਾਈ ਆ ਸਲਫਰ ਤੇ ਇਹਨਾਂ 'ਚ ਪਾਣੀ ਪੈ ਗਿਆ ਸੀ ਦੋਹਰੇ ਲਾਗੋਂ ਗੁਆਂਢੀਆਂ ਦਾ, ਉਹਨਾਂ ਭਰੀ ਸੀ ਕਣਕ ਤੇ ਫੇਰ ਭਰ ਗਿਆ ਦਾ ਦੋਹਰੇ ਥਾਂ। ਇਹ ਸਲਫਰ ਪਈ ਸੀ ਆਪਣੇ ਕੋਲ, ਇਹ 10-10 ਕਿਲੋ ਦੋਵਾਂ ਕਿੱਲਿਆਂ ਨੂੰ ਪਾਤੀ ਆ। ਤੇ ਬਾਕੀ ਆ ਨਦੀਨ ਦੀ ਇਹਨੂੰ ਕੀਤੀ ਸੀ ਸਪਰੇਅ, ਤੇ ਵਾਹਵਾ ਨਦੀਨ ਦਾ ਬੜਾ ਫਰਕ ਆ ਵੀ ਖੱਟਾ ਹੋਇਆ ਇਹ ਪੂਰਾ, ਸੁੱਕਣਾ ਜਿਹੜਾ ਪਤਲਾ ਸੀ ਜ਼ਿਆਦਾ ਸੀ ਉਹ ਥੋੜ੍ਹਾ ਸੁੱਕ ਗਿਆ ਆ। ਬਾਕੀ 15 ਕੁ ਦਿਨ ਹੋ ਗਏ, 14-15 ਦਿਨ ਸਪਰੇਅ ਕੀਤੀ ਨੂੰ ਹੋ ਗਏ ਆ। ਵਿਖਾਉਂਦੇ ਨਦੀਨ ਖੱਟਾ ਹੋ ਗਿਆ, ਨਦੀਨ ਜ਼ਿਆਦਾ ਸੀ ਇੱਥੇ। ਅਜੇ ਸਹਿ ਸਹਿ ਜਿਉਂ ਜਿਉਂ ਪੈਲੀ ਮਿਸਣ ਵੱਤਰ ਆਊਗੀ ਤਿਉਂ ਪਤਾ ਲੱਗੂਗਾ। ਸੁੱਕਣ ਦਿਆ ਨਦੀਨ, ਆਹ ਵਿੱਚ ਵਿੱਚ ਹੈਗਾ, ਵਿੱਚ ਵਿੱਚ ਸੁੱਕ ਗਿਆ ਆ। ਆਹ ਖੱਟਾ ਹੋਇਆ ਪਿਆ, ਇਸ ਤਰ੍ਹਾਂ ਦਾ ਜੇ ਖੱਟਾ ਹੋਇਆ ਪੂਰਾ ਪੂਰਾ, ਜਿਹੜਾ ਪਤਲਾ ਜ਼ਿਆਦਾ ਸੀ ਉਹ ਸੁੱਕ ਗਿਆ। ਬਾਕੀ ਇਸ ਤਰ੍ਹਾਂ ਖੱਟੇ ਖੱਟੇ ਹੋਏ ਬੂਟੇ। ਅੱਛਾ, ਝੋਨੇ ਦੇ ਬੂਟੇ ਵੀ ਬੜੇ ਆ। ਪਤਾ ਨਾ ਨਦੀਨ ਥੋੜ੍ਹਾ ਜ਼ਿਆਦਾ ਦਿਖਦਾ ਸੀ ਪਰ ਫਰਕ ਆ। ਜਿਹੜਾ ਪਤਲਾ ਸੀ ਉਹ ਸੁੱਕ ਗਿਆ, ਵਾਲ ਵਾਲ ਜਿਹੇ ਜਿਹੜੇ ਸੀ ਉਹ ਸੁੱਕ ਗਏ ਆ। ਵਧੀਆ ਦਵਾਈ ਵੀ ਜਿਨ੍ਹਾਂ ਨੇ ਦੇ ਭਰਨੀਆਂ ਕਣਕਾਂ 20 ਕੁ ਦਿਨਾਂ ਦੀਆਂ ਆ, ਉਹ ਇਹ ਦਵਾਈ ਸਗੋਂ ਕਰ ਲੈਣ। ਬਾਕੀ ਦੂਜੀਆਂ ਦਵਾਈਆਂ ਨਾਲੋਂ ਵਧੀਆ ਰਹਿੰਦੀ ਆ, ਉਹਨਾਂ ਨਾਲੋਂ ਰਿਜ਼ਲਟ ਵੱਧ ਆ ਇਹਦਾ। ਬਹੁਤ ਜ਼ਿਆਦਾ ਇਹ 'ਚ ਨਦੀਨ ਸੀ, ਇਹ 'ਚ ਉਹ ਕਿੱਲੇ ਇੱਕ 'ਚ ਥੋੜ੍ਹਾ ਜ਼ਿਆਦਾ ਆ, ਉਹਨੂੰ ਭਰਿਆ ਮਗਰੋਂ ਸੀ, ਇਸ ਕਰਕੇ ਉਹਦਾ ਅਜੇ ਬਾਅਦ 'ਚ ਪਤਾ ਲੱਗੂਗਾ, ਤੁਹਾਨੂੰ ਫੇਰ ਦੱਸਾਂਗੇ ਵੀਡੀਓ 'ਚ। ਆਹ ਵੇਖੋ ਸਾਰਾ ਖੱਟਾ ਹੋਇਆ ਆ, ਇਹ ਵੀ ਪੂਰਾ ਸੁੱਕਾ ਨਹੀਂ ਅਜੇ, ਖਲੋ ਗਿਆ ਜਿੱਥੇ ਸਪਰੇਅ ਕੀਤੀ ਉਦੋਂ ਦਾ ਉੱਥੇ ਆ। ਤੇ ਆਹ ਵੱਟ ਦੇ ਜਿੱਥੇ ਵੱਟ ਦੇ ਨਾਲੀ ਜਿਹੀ ਫਿਰ ਜਾਂਦੀ ਆ, ਵੱਟ ਢੱਠ ਜਾਂਦੀ ਜਿੱਥੇ, ਉੱਥੇ ਥੋੜ੍ਹਾ ਜਿਹਾ ਜ਼ਿਆਦਾ ਉੱਗਾ ਆ। ਨਦੀਨ ਖੱਟਾ ਤਾਂ ਹੋਇਆ ਜਿੱਥੇ ਜ਼ਿਆਦਾ ਹੋਈ ਸੀ। ਜਿਹੜਾ ਥੋੜ੍ਹਾ ਵੱਡਾ ਸੀ ਉਹਨੂੰ ਥੋੜ੍ਹਾ ਜਿਹਾ ਅਸਰ ਘੱਟ ਹੁੰਦਾ, ਜਿਹੜਾ ਛੋਟਾ ਸੀ ਉਹਨੂੰ ਅਸਰ ਛੇਤੀ ਹੋ ਜਾਂਦਾ ਆ। ਬਹੁਤ ਜ਼ਿਆਦਾ ਨਦੀਨ ਸੀ। ਆ ਵੇਖੋ ਖੱਟਾ ਹੋਇਆ, ਪਰ ਇਹ ਵੀ ਸੁੱਕਾ ਨਹੀਂ ਅਜੇ ਪੂਰਾ। ਇਹ ਸੁੱਕ ਜੂ ਫਿਰ ਤਾਂ ਠੀਕ ਆ, ਵਧੀਆ ਆ। ਜਿਹੜਾ ਥੋੜ੍ਹਾ ਛੋਟਾ ਨਦੀਨ ਹੁੰਦਾ ਉਹਨੂੰ ਛੇਤੀ ਅਸਰ ਹੋ ਜਾਂਦਾ। ਕਿਤੇ ਥੋੜ੍ਹੀ ਜਿਹੀ ਘੱਟ ਵੱਧ ਵੀ ਦਵਾਈ ਪੈ ਜਾਂਦੀ। ਇੱਥੇ ਵੀ ਥੋੜ੍ਹਾ ਜਿਹਾ ਦਿਖਦਾ, ਪਰ ਇਹ ਵੀ ਹੈ ਜ਼ਿਆਦਾ ਸੀ, ਇੱਥੇ ਖੱਟਾ ਹੋਇਆ, ਇੱਥੇ ਪਤਾ ਲੱਗਦਾ ਇੱਥੇ ਚੌੜਾ ਜਿਹਾ ਹੋ ਗਿਆ ਉੱਥੇ ਹੀ ਮਿੱਠਾ ਜਿਹਾ। ਆਹ ਨਦੀਨ ਦੇ ਬੂਟੇ ਜਿਹੜੇ ਦਿਖਦੇ ਆ, ਆਹ ਵੇਖੋ, ਆਹ ਖੱਟਾ ਖੱਟਾ ਹੋਇਆ ਇਸ ਤਰ੍ਹਾਂ ਦਾ। ਆਹ ਸਾਰੇ ਬੂਟੇ ਨਦੀਨ ਦੇ ਆ। ਠੀਕ ਆ, ਦੂਜਿਆਂ ਦਾ ਬਹੁਤ ਬਹੁਤ ਜ਼ਿਆਦਾ ਹੋ ਜਾਣਾ ਸੀ, ਕਣਕ ਨਾਲੋਂ ਤਾਂ ਆ ਜਾਣਾ ਸੀ ਇਹਨੇ, ਜਿੰਨਾ ਥੱਲੇ ਹੈਗਾ ਇਹ। ਚੌੜਾ ਜਿਹਾ ਹੋ ਗਿਆ ਉੱਤੇ ਪੂਰਾ। ਜਿਹੜੇ ਪੂਰੇ ਐਂ ਪਤਲੇ ਸੀ ਬੂਟੇ, ਉਹ ਜ਼ਿਆਦਾ ਸੁੱਕੇ ਆ। ਅਜੇ ਹੋਰ ਪਤਾ ਲੱਗੂਗਾ ਪੰਜੋਂ ਪੰਜਾਂ ਦਿਨਾਂ ਤੱਕ ਰਿਜ਼ਲਟ ਦਾ ਪੂਰਾ ਇਹਦਾ, ਕੀ ਰਿਜ਼ਲਟ ਆਉਂਦਾ। ਇਹ ਕਣਕ ਆਪਣੀ ਦੋਹਰੇ ਤੇਰੇ ਭਰ ਗਈ, ਬੱਤੀ ਆਉਂਦੀ ਸੀ। ਦੂਜੇ ਤੀਜੇ ਪੰਜਵੇਂ ਛੇਵੇਂ ਦਿਨ ਜਾ ਕੇ ਪੂਰਾ ਕਿੱਲਾ ਭਰਿਆ ਸੀ। ਇੱਧਰੋਂ ਖੱਟੀ ਹੋ ਗਈ ਥੋੜ੍ਹੀ ਜਿਹੀ, ਚਲੋ ਸਹੀ ਆ। ਸੁਪਰ ਸੀਡਰ ਨਾਲ ਬੀਜੀ ਕਣਕ ਇਹ। ਇਹ ਕਾਲੂ ਨੇ ਬੀਜੀ ਸੀ ਉੱਧਰ। ਮੈਂ ਉੱਧਰ ਡਿਆ ਝੋਨਾ ਵੱਢਣ ਉੱਧਰ। ਆਹ ਇੱਥੇ ਨਾਲ ਵੱਟ ਤੇ ਜ਼ਿਆਦਾ ਆ, ਵੱਟ ਤੇ ਪਾਣੀ ਘੱਟ ਚੜ੍ਹਿਆ ਤੇ ਘੱਟ ਅਸਰ ਹੋਇਆ। ਤੇ ਆਹ ਨਿੱਕਾ ਨਿੱਕਾ ਵੀ ਐ ਹਰਿਆ ਜੀ, ਇਹ ਨਹੀਂ ਸੁੱਕਾ ਵੱਟ ਤੇ। ਵੱਟ ਤੇ ਕਿਉਂਕਿ ਪਾਣੀ ਨਹੀਂ ਉੱਤੇ ਚੜ੍ਹਿਆ ਇਹਦੇ। ਨਾਲੇ ਤੋਂ ਨਾਲੀ ਜਿਹੀ ਨਾਲ ਵੱਟ ਢੱਠ ਜਾਂਦੀ, ਨਾਲੀ ਫਿਰ ਜਾਂਦੀ ਉੱਤੇ ਇਹਦੇ। ਸਪਰੇਅ ਕਰਦੇ ਆ, ਇੱਥੇ ਫੇਰ ਕਰਨੀ ਪਊਗੀ। ਬਾਕੀ ਤੇ ਆ ਸੁੱਕਣ ਡਿਆ ਵਧੀਆ ਵੇਖੋ, ਤਾਂ ਬਹੁਤ ਬੜਾ ਜ਼ਿਆਦਾ ਹੋ ਜਾਣਾ ਸੀ। ਉੱਧਰ ਜਿੱਧਰ ਸੰਕੋਰ ਪਾਈ ਆ ਸਗੋਂ, ਉਹ ਨਹੀਂ ਕੋਈ ਨਾ ਅਸਰ ਕਰ, 300 ਗ੍ਰਾਮ ਸੰਕੋਰ ਪਾਈ ਆ ਇਹ, ਉਹਨੇ ਵੀ ਇੰਨਾ ਅਸਰ ਨਹੀਂ ਕੀਤਾ। ਇੰਨਾ ਅਜੇ ਪਤਾ ਨਹੀਂ ਲੱਗਦਾ ਉਹਦਾ ਸੁੱਕੂਗਾ ਕਿ ਨਹੀਂ ਸੁੱਕੂਗਾ। ਹੈਗਾ ਦੋਵਾਂ ਤਿੰਨਾਂ ਕਿੱਲਿਆਂ 'ਚ ਹੀ ਆ। ਚਲੋ ਨਾ ਉਹਦੇ ਨਾਲ ਫੇਰ ਬਾਕੀ ਜਿੰਨਾ 'ਚ ਘੱਟ ਆ ਨਦੀਨ, ਉਹਨਾਂ 'ਚ ਤਾਂ ਸੁੱਕ ਗਿਆ, ਉਹਨਾਂ 'ਚ ਨਹੀਂ ਦਿਖਦਾ, ਉਹਨਾਂ 'ਚ ਨਹੀਂ ਲੋੜ ਪੈਣੀ ਦੋਹਰੇ ਸਪਰੇਅ ਕਰਨ ਦੀ। ਇਹ 'ਚ ਥੋੜ੍ਹਾ ਜ਼ਿਆਦਾ ਆ, ਉਹ 'ਚ ਲੋੜ ਪੈ ਸਕਦੀ ਆ। ਤੇ ਇਕੱਲੀ ਟੋਪ ਵੀ ਕਰਾਂਗੇ, ਕਣਕ ਨੂੰ ਨਹੀਂ ਖਿਲਾਰਦੀ ਟੋਪਕ ਦਾ ਕੋਈ ਵੀ, ਟੋਪਕ ਵਾਲਾ ਸਾਲਟ। ਇਹ ਵੀ ਆਪਾਂ ਕੀਤੀ ਜਿਹੜੀ ਉਸੇ ਵੇਲੇ ਕਰਦੇ ਆ ਦਵਾਈ, ਜਿਹੜੀ ਮਰਜ਼ੀ ਕਰ ਲਓ ਭਾਵੇਂ। ਇਹ ਹੋਰ ਕੰਪਨੀ ਦੀ, ਦੋ ਵੱਖਰੀ ਵੱਖਰੀ ਕੰਪਨੀ ਦੀਆਂ ਦਵਾਈਆਂ ਲਿਆਂਦੀਆਂ, ਦੋਵਾਂ ਦਾ ਰਿਜ਼ਲਟ ਠੀਕ ਹੀ ਆ, ਕੋਈ ਫਰਕ ਨਹੀਂ। ਇੱਕ 750 ਦੀ ਆਈ, ਇੱਕ ਆਈ ਸੀ 800 ਰੁਪਈਏ ਦੀ। ਇੱਧਰ ਆਪਾਂ ਪਾਈ ਸੀ, ਇੱਧਰ ਪਹਿਲਾਂ ਸਪਰੇਅ ਕੀਤੀ ਸੀ, ਇਹ ਬਾਅਦ ਚ ਕੀਤੀ ਸੀ। ਪਤਾ ਨਹੀਂ ਮੈਨੂੰ ਇੱਧਰ ਕਿਹੜੀ ਪਈ, 800 ਵਾਲੀ ਪਈ, ਇੱਕ 750 ਵਾਲੀ ਪਈ। ਦੂਜੇ ਬੰਨੇ ਚਲੋ ਨਦੀਨ ਉੱਧਰ ਘੱਟ ਆ। ਅਸਰ ਉਤਨਾ ਕੀਤਾ ਦਵਾਈ ਨੇ, ਇਹ ਨਹੀਂ ਵੀ ਕੀਤਾ ਨਹੀਂ ਅਸਰ। ਵੇਖੋ ਖੱਟਾ ਖੱਟਾ ਉੱਤੋਂ ਸੜੇ, ਉੱਤੋਂ ਪੁੰਜੇ ਸੜ ਗਏ ਇਹਨਾਂ ਦੇ, ਥੱਲਿਓਂ ਅਜੇ ਪੂਰਾ ਨਹੀਂ ਸੜਿਆ। ਵਧੀਆ ਹੋ ਜਾਊਗਾ ਸਾਰੇ। ਪੈਲੀ ਗਿੱਲੀ ਅਜੇ, ਪੈਰ ਖੁੱਭਣ ਡਿਆ ਪੈਲੀ 'ਚ, ਲਿਬੜੇ ਪੈਰ ਅਜੇ। ਹੁਣ ਪੈਲੀ ਸੁੱਕ ਜੂਗੀ। ਉਹ ਪੈਲੀ ਜਿਹੜੀ ਉਹ ਥੋੜ੍ਹੀ ਜ਼ਿਆਦਾ ਭਰ ਗਈ ਸੀ, ਉਹ ਨੱਕੇ ਵਾਲੇ ਬੰਨਿਓ ਸਲਫਰ ਪਾਤੀ ਆ। ਤੇ ਕੱਲ੍ਹ ਨੂੰ ਵੇਖਾਂਗੇ ਜੇ ਲਿਆ ਕੇ, ਜਿਹੜੀ ਮੈਗਜ਼ੀਨ ਆਉਂਦੀ ਉਹ ਹੈਗੀ ਦੁਕਾਨ ਵਾਲੇ ਕੋਲ, ਉਹ ਲਿਆ ਕੇ ਤੇ ਉਹ ਪਾਵਾਂਗੇ।
ਬਾਕੀ ਆ ਬੰਨਿਆਂ ਤੇ ਪਾਲਕ ਪੂਲਕ ਵਾਲੀ ਆਹ ਵਾਲੀ ਅਜੇ ਸਪਰੇਅ ਕਰਨੀ ਪੈਣੀ ਆ। ਇਹ ਬੜੀ ਬੂਟੀ ਅਜੇ ਬੰਨੇ ਬੰਨੇ ਸਾਰਿਆਂ ਦੇ ਹੈਗੀ ਆ ਇਹ। ਇਹ ਨਹੀਂ ਮਾਰਦੀ ਆ ਦਵਾਈ, ਇਹਦੀ ਸਪਰੇਅ ਵੱਖਰੀ ਕਰਨੀ ਪੈਣੀ ਹੈ। ਇਹ ਵੀ ਮਿਹਨਤ ਥੋੜ੍ਹੀ ਵੱਧ ਜਾਂਦੀ ਹੈ ਦੋਹਰੇ ਦੋਹਰੇ ਸਪਰੇਅ ਕਰਨ ਦੀ। ਜੇ ਉੱਦਣ ਇਹ ਵੀ ਵਿੱਚ ਪਾਇਆ ਜਾਂਦੀ ਤੇ ਸ਼ਾਇਦ ਇਹਨੂੰ ਵੀ ਅਸਰ ਹੋ ਜਾਂਦਾ। ਇਹ ਕੀਤੀ ਤੇ ਆਪਾਂ ਕਣਕ ਉੱਗੀ ਤੇ ਭਰਨ ਵਾਲੀ ਤੇ ਹੀ ਛੋਟਾ ਛੋਟਾ ਮਰ ਸਕਦਾ ਸੀ ਇਹ ਵੀ। ਇਹ ਪਰ ਆਪਾਂ ਪਾਈ ਨਹੀਂ ਦਵਾਈ ਵਿੱਚ। ਚਲੋ ਗਾਂਹ ਨੂੰ ਇਹ ਵੀ ਵੇਖ ਲਾਂਗੇ ਪਾ ਕੇ, ਉਹ ਵੀ ਤੇ ਹੁਣ ਤਿਆਰ ਤੇ ਕਰਨੀ ਪੈਣੀ, ਬੰਨੇ ਬੰਨੇ ਜ਼ਿਆਦਾ ਏ। ਤੇ ਆਹ ਕਣਕ ਥੋੜ੍ਹੀ ਜਿਹੀ ਖੱਟੀ ਹੋਈ, ਇਹਨੂੰ ਖਾਦ ਖੂਦ ਵੀ ਵੱਧ ਪਾਉਣੀ ਪਊਗੀ ਜਾਂ ਮੈਗਨੀਜ਼ ਲਿਆ ਕੇ ਉਹਦੀ ਸਪਰੇਅ ਕਰਦੇ ਹਾਂ ਤੇ ਨਾਲ ਉਨੀ ਉਨੀ ਪਾ ਦਾਂਗੇ, ਰੰਗ ਹੋ ਜੂ ਕਣਕ ਦਾ ਵਧੀਆ। ਚਲੋ ਠੀਕ ਆ ਜੀ, ਆਪਣੀ ਵੀਡੀਓ ਇੰਨੀ ਸੀ ਅੱਜ ਦੀ, ਵਧੀਆ ਲੱਗੀ ਤੇ ਵੇਖਿਓ ਜ਼ਰੂਰ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ, ਮਿਹਰਬਾਨੀ।